ਬੂਟੀ ਦਾ ਕਹਿੰਦਾ ਕੀ ਰਾਜ ਆ?
ਦੂਤਾਵਾਸ ਸਥਾਪਿਤ ਕੀਤਾ ਜਾਊਗਾ।
ਕਿਹਦਾ?
ਰੂਸੀ ਫੌਜ ਦੇ ਵਿੱਚ ਕਿੰਨੇ ਭਾਰਤੀਆਂ ਨੂੰ ਭਰਤੀ ਕੀਤਾ ਗਿਆ ਸੀ, ਇਸ ਦੀ
ਬਿਊਟੀ।
ਪਹਿਲਾਂ ਮੈਂ ਕਹਿੰਦਾ ਬੂਟੀ ਦਾ ਕੀ ਰਾਜ ਆ?
ਜਾਣਕਾਰੀ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਦਿੱਤੀ ਹੈ।
ਹੱਥ ਨਾਲ ਜੇ ਕਰੀਮਾਂ ਲਾ ਲੈਂਦਾ ਲੈ ਕੇ।
ਲੋਕ ਸਭਾ ਦੇ ਵਿੱਚ ਪ੍ਰਸ਼ਨ ਕਾਲ ਦੌਰਾਨ ਵਿਦੇਸ਼
ਹੈ?
ਕਰੀਮਾਂ ਲਾ ਕੇ ਬਹਿ ਜਾਂਦਾ ਹੱਥ ਨੇ।
ਮੰਤਰੀ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਸਰਕਾਰ ਰੂਸੀ ਫੌਜ ਦੇ ਵਿੱਚ ਹਾਲੇ ਵੀ ਭਰਤੀ ਉਣੱਤਰ ਭਾਰਤੀਆਂ ਦੀ ਵਾਪਸੀ ਦੀ ਉਡੀਕ ਕਰ ਰਹੀ ਹੈ।
ਆ ਵੇਖ, ਆ ਗਈ।
ਇਕਾਨਵੇਂ ਮਾਮਲੇ ਸਾਹਮਣੇ ਆਏ ਨੇ ਤੇ ਉਹਨਾਂ ਵਿੱਚੋਂ ਅੱਠ ਦੀ ਜਾਨ ਚਲੀ ਗਈ ਹੈ, ਚੌਦਾਂ ਨੂੰ ਛੁੱਟੀ ਦੇ
ਤੂੰ ਬਣਾ ਲਾ, ਤੂੰ ਬਣਾ ਲਾ।
ਰੋਹੀ ਦਾ ਕਹਿਣਾ ਜੰਮ ਜੰਮ ਲਾਈ ਦੀ ਹੈ।
ਦਿੱਤੀ ਗਈ ਹੈ, ਵਾਪਸ ਭੇਜ ਦਿੱਤਾ ਗਿਆ ਤੇ ਉਣੱਤਰ ਦੀ ਵਾਪਸੀ ਦੀ ਹਾਲੇ ਉਡੀਕ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਪਿਛਲੇ ਦਿਨੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਿਸ਼ਾਨ ਸਾਹਿਬ ਦਾ ਰੰਗ।
ਹੈਲੋ ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਦਾ ਜਿਹੜਾ ਫਸਟ ਕਮੈਂਟ ਆਪਾਂ ਉਹ ਲੈਂਦੇ ਆਂਗੇ। ਪਹਿਲਾਂ ਫਸਟ ਕਮੈਂਟ ਦਾ ਨਾਮ ਲੈਂਦੇ ਆ, ਤੇ ਜੇਕਰ ਤੁਸੀਂ ਵੀ ਚਾਹੁੰਦੇ ਮੈਂ ਤੁਹਾਡਾ ਨਾਮ ਲਵਾਂ ਤੇ ਜਲਦੀ ਜਲਦੀ ਇਸ ਵੀਡੀਓ ਤੇ ਆਪਣਾ ਫਸਟ ਕਮੈਂਟ ਲਿਖੋ, ਆਪਣਾ ਨਾਮ ਲਿਖੋ, ਆਪਣਾ ਪਿੰਡ ਲਿਖੋ। ਚਲੋ ਜੀ, ਅੱਜ ਦਾ ਜਿਹੜਾ ਫਸਟ ਕਮੈਂਟ ਆ ਉਹ ਹੈਗਾ ਇੰਦਰਜੀਤ ਕੌਰ, ਬਾਠ ਫੈਮਿਲੀ ਆਈਡੀ ਤੋਂ ਆ। ਇੰਦਰਜੀਤ ਕੌਰ ਦੀਦੀ ਨੇਗੇ, ਪਿੰਡ ਬੜੀ ਧੂਰੀ ਕੋਲ। Thank you so ਮੱਚ ਦੀਦੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਚਲੋ ਜੀ, ਤੁਸੀਂ ਵੀ ਕਰੋ ਫਸਟ ਕਮੈਂਟ, ਦੇਖਦੇ ਹਾਂ ਹੁਣ ਕੱਲ੍ਹ ਨੂੰ ਕਿੰਨਾ ਦੀ ਵਾਰੀ ਆਉਂਦੀ ਹੈਗੀ। ਤੇ ਇੱਥੇ ਆਪਾਂ ਘਰ ਦੇ ਕੰਮ ਕਾਰ ਨੇ ਜਿਹੜੇ ਸਾਰੇ ਕਰਤੇ ਸੀਗੇ, ਤੇ ਅੱਜ ਆਹ ਵਾਲੀ ਬੈੱਡ ਸ਼ੀਟ ਵਿਛਾਤੀ ਸੀਗੀ ਮੈਂ, ਉਹ ਵਾਲੀ। ਲਓ ਜੀ, ਰੂਮ ਆਹ ਵਾਲੀ ਆਪਾਂ ਬੈੱਡ ਸ਼ੀਟ ਆ ਜਿਹੜੀ ਅੱਜ ਵਿਛਾਤੀ, ਉਹ ਚੇਂਜ ਕਰਤੀ। ਇਹ ਉਸ ਦਿਨ ਵਾਲੀ ਹੋਈ ਹੈ ਹਜੇ ਵਾਈਟ ਜਿਹੜੀ ਬੈੱਡ ਸ਼ੀਟ ਆ, ਤੇ ਬਾਕੀ ਸਾਰੀ ਸਾਫ ਸਫਾਈ ਹੋ ਗਈ। ਤੇ ਅੱਜ ਥੋੜਾ ਜਿਹਾ ਦੇਖੋ ਚੇਂਜ ਤਾਂ ਨਹੀਂ ਕਰਿਆ ਕੁਛ ਵੀ, ਪਰ ਇੱਥੇ ਆ ਰੱਖਿਆ ਆਹ ਵਾਲਾ। ਇੱਕ ਹੋਰ ਦਿਖਾਉਂਦੀ ਹਾਂ ਤੁਹਾਨੂੰ, ਜਿਹੜਾ ਬਾਹਰ ਵਾਸ਼ ਪਿਆ ਸੀ ਨਾ, ਫਲਾਵਰ ਵਾਸ਼, ਇੱਥੇ ਰੱਖਤਾ ਲਿਆ ਕੇ। ਬਾਹਰ ਆਪਾਂ ਆਰਟੀਫਿਸ਼ੀਅਲ ਰੱਖਤਾ ਸੋਫੇ ਵਾਲੇ ਮੇਜ਼ ਤੇ। ਆਹ ਦੇਖੋ, ਆਹ ਮੇਰੀ ਫੋਟੋ ਦੇਖੋ, ਕਲੇਰ ਸਾਹਿਬ ਕਰਵਾ ਕੇ ਲੈ ਕੇ ਆਏ ਸੀਗੇ ਲਹਿਰੇ ਤੋਂ। ਆਹ ਕਲੇਰ ਸਾਹਿਬ ਦੇਖੋ ਆ ਗਈ, ਪਤਾ ਨਹੀਂ ਕੌਣ ਆਇਆ ਜੀ, ਇੱਕ ਮਿੰਟ ਮੈਂ ਬਾਹਰ ਦੇਖਿਆ ਮੈਂ। ਹੈਲੋ ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਠੀਕ ਹਾਂ ਜੀ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਨਾ ਮੈਂ ਗੇਟ ਖੋਲ੍ਹ ਕੇ ਆਈ ਹਾਂ ਇੱਥੇ ਸਾਡੀ ਮਤਲਬ ਗਵਾਂਢ 'ਚ ਹੀ ਭੂਆ ਜੀ ਨੇਗੇ, ਗਵਾਂਢ 'ਚ ਵੀ ਦੂਸਰੀ ਗਲੀ 'ਚ ਘਰ ਹੈਗਾ, ਉਹਨਾਂ ਦੇ ਹੋਇਆ ਪੋਤਾ। ਭੂਆ ਜੀ ਤਾਂ ਕਰਕੇ ਲੱਗਦੇ ਨੇ ਉਹ ਸਾਡੇ ਉਹ ਪਿੰਡ ਦੇ, ਮਤਲਬ ਇੱਥੇ ਪਿੰਡ ਦੀ ਕੁੜੀ ਨੇ ਭੈਣ ਭੂਆ ਜੀ ਉਹ, ਉਹਨਾਂ ਦੇ ਨਾ ਪੋਤਾ ਹੋਇਆ ਤੇ ਉਹ ਮਦਾਣਾ ਵੰਡਦੀਆਂ ਫਿਰਦੀਆਂ ਸੀ ਭੈਣਾਂ, ਤੇ ਉਹਨਾਂ ਨੇ ਗੇਟ ਖੜਕਾਇਆ ਸੀ, ਦੇਖੋ ਆਇਆ ਆਪਣੇ ਭੁਜੀਆ ਮਦਾਣਾ। ਜਿਵੇਂ ਕਿ ਮੁੰਡਾ ਹੁੰਦਾ ਅੱਗੇ ਨਾ ਪਤਾ ਕੀ ਸੀ ਅੱਗੇ, ਜਿਵੇਂ ਹੁਣ ਭੁਜੀਆ ਮਦਾਣਾ ਹੀ ਲੱਗੇ ਵੰਡਣ ਹਨਾ, ਹੁਣ ਇਹ ਸੌਖਾ ਕਰ ਲਿਆ ਜੀ ਲੋਕਾਂ ਨੇ ਹਨਾ। ਇਹ ਹੋ ਗਿਆ ਸਾਨੂੰ ਸਾਰਿਆਂ ਨੂੰ, ਮੈਂ ਵੀ ਵਿੱਚ ਹੀ ਆਉਂਦੀ ਆ, ਪਰ ਅਸੀਂ ਵੰਡਿਆ ਨਹੀਂ ਸੀ ਜੀ, ਮੈਂ ਸਹੀ ਗੱਲ ਦੱਸਦੀ ਹਾਂ, ਚਾਹੇ ਮੈਂ ਵਿੱਚ ਹੀ ਆਉਂਦੀ ਹਾਂ ਪਰ ਅਸੀਂ ਵੰਡਿਆ ਨਹੀਂ ਸੀਗਾ। ਸਨੀ ਹੋਇਆ ਉਦੋਂ ਵੀ ਪ੍ਰਸ਼ਾਦ ਹੀ ਵੰਡਿਆ ਸੀਗਾ, ਪਿੰਦਰ ਹੋਇਆ ਉਦੋਂ ਵੀ ਪ੍ਰਸ਼ਾਦ ਬਣਾ ਕੇ ਵੰਡਿਆ ਸੀਗਾ। ਤੇ ਇੱਕ ਹੋਰ ਚੀਜ਼ ਦੱਸਿਓ ਮੈਨੂੰ ਵੀ ਜਿਵੇਂ ਆਪਣੇ ਘਰ ਮੁੰਡਾ ਹੁੰਦਾ ਜਦੋਂ ਨਾ, ਜਿਵੇਂ ਇਹ ਹੁਣ ਚਲੋ ਭੁਜੀਆ ਮਦਾਣਾ ਵੰਡ ਦਿੰਦੇ ਨੇ ਹਨਾ, ਕਈ ਤਾਂ ਦੇਖੋ ਹੁਣ ਵੀ ਪ੍ਰਸ਼ਾਦ ਹੀ ਵੰਡਦੇ ਨੇਗੇ, ਇਹ ਨਹੀਂ ਹੈਗਾ ਵੀ ਨਹੀਂ ਰਿਵਾਜ ਭੁੱਲ ਗਏ। ਕਈ ਲੋਕ ਨੇ ਜਿਹੜੀ ਕਈ ਫੈਮਲੀਜ਼ ਨੇਗੀਆਂ ਉਹ ਉਦਾਂ ਹੀ ਰਿਵਾਜ ਜਿਹੜੇ ਵਿਹਾਰ ਨੇ ਕਰਦੇ ਨੇਗੇ, ਪ੍ਰਸ਼ਾਦ ਵੰਡਦੇ ਨੇ ਹਨਾ। ਜਿਵੇਂ ਘਰ ਆਪਣੇ ਮੁੰਡਾ ਹੁੰਦਾ ਤਾਂ ਸਾਡੇ ਨਾ ਅੱਧ ਪਾ ਅੱਧ ਪਾ ਕਹਿੰਦੇ ਨੇ, ਜਿਵੇਂ ਇੱਕ ਸੌ ਪੱਚੀ ਗ੍ਰਾਮ ਹੋ ਗਿਆ, ਪਾਈਆ ਦਾ ਅੱਧ ਹੋ ਗਿਆ, ਉਹਨੂੰ ਅੱਧ ਪਾ ਕਹਿ ਦਿੰਦੇ ਹੁੰਦੇ ਨੇ ਹਨਾ। ਤੇ ਪੁਰਾਣੇ ਥੋੜੇ ਜਿਹੇ ਤਾਂ ਮੈਨੂੰ ਯਾਦ ਨੇ ਤੋਲਣਾ ਹਨਾ, ਵੀ ਜਿਵੇਂ ਪਾਈਆ ਢਾਈ ਸੌ ਗ੍ਰਾਮ ਨੂੰ ਕਹਿੰਦੇ ਨੇਗੇ ਤੇ ਅੱਧ ਪਾ ਕਹਿੰਦੇ ਸੀ ਇੱਕ ਸੌ ਪੱਚੀ ਗ੍ਰਾਮ ਨੂੰ, ਅੱਧਾ ਕਿਲੋ ਦਾ ਤੇ ਕਿਲੋ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਦਸ ਗ੍ਰਾਮ ਆਹ ਹਨਾ, ਇੱਕ ਹਜ਼ਾਰ ਗ੍ਰਾਮ ਕਹਿੰਦੇ ਨੇ ਉਸ ਨੂੰ, ਕਿਲੋ ਨੂੰ ਪੰਜ ਸੌ ਗ੍ਰਾਮ ਦਾ ਅੱਧਾ ਕਿਲੋ ਹੁੰਦਾ ਹਨਾ। ਦਸ ਕਿਲੋ ਨੂੰ ਕਹਿੰਦੇ ਹੁੰਦੇ ਸੀ ਅੱਗੇ ਤੈਅ ਸਿਰ, ਪੰਜ ਕਿਲੋ ਨੂੰ ਕਹਿੰਦੇ ਹੁੰਦੇ ਸੀ ਪਣਸੇਰੀ। ਇੰਨਾ ਕੁ ਜ਼ਿਆਦਾ ਮੈਨੂੰ ਹਨਾ ਇੰਨਾ ਕੁ ਪਤਾ ਗਾ। ਤੇ ਮਤਲਬ ਉਹ ਨਾ ਇੱਕ ਸੌ ਪੱਚੀ ਗ੍ਰਾਮ ਜਿਵੇਂ ਕਿ ਪੰਜੀਰੀ ਵੀ ਵੰਡਿਆ ਕਰਦੇ ਸੀ ਪਹਿਲਾਂ ਤਾਂ। ਇਹ ਪੰਜ ਦਿਨਾਂ, ਜਿਵੇਂ ਕਿ ਪੰਜ ਦਿਨਾਂ ਤੋਂ ਬਾਹਰ ਵਧਾਉਂਦੇ ਹੁੰਦੇ ਆ ਹਨਾ ਆਪਾਂ ਜੱਚਿਆਂ ਨੂੰ, ਪੰਜ ਦਿਨਾਂ ਤੋਂ ਬਾਅਦ ਬਾਹਰ ਵਧਾਉਂਦੇ ਆ ਜਦੋਂ, ਉਦੋਂ ਪ੍ਰਸ਼ਾਦ ਬਣਦਾ ਘਰ ਹਨਾ, ਫਿਰ ਉਹ ਪ੍ਰਸ਼ਾਦ ਬਣਦਾ ਉਸ ਦਿਨ ਭੇਲੀ ਵੀ ਭੇਜੀ ਜਾਂਦੀ ਆ, ਭੇਲੀ ਭੇਜੀ ਜਾਂਦੀ। ਜੇ ਤਾਂ ਕੁੜੀ ਮਤਲਬ ਆਪਣੇ ਸਹੁਰੇ ਘਰ ਹੀ ਆਪਣਾ, ਜਿਵੇਂ ਕਿ ਮੈਂ ਆਪਣਾ ਜਿਹੜਾ ਮੈਂ ਆਪਣੀ ਡਿਲੀਵਰੀ ਸਹੁਰੇ ਘਰ ਹੀ ਕੀਤੀ ਸੀ ਕਿਉਂਕਿ ਇੱਥੇ ਫਿਰ ਕੋਈ ਹੈ ਨਹੀਂ ਸੀ ਸਾਂਭਣ ਵਾਲਾ ਹਨਾ। ਤੇ ਜਿਵੇਂ ਕਈ ਕੁੜੀਆਂ ਪੇਕੇ ਘਰ ਜਾਂਦੀਆਂ ਨੇ, ਜਿਹੜੀਆਂ ਤਾਂ ਪੇਕੇ ਘਰ ਨੇਗੀਆਂ ਉਹਨਾਂ ਦੀ ਤਾਂ ਫਿਰ ਸਹੁਰੇ ਭੇਲੀ ਆਉਂਦੀ ਆ। ਜਿਵੇਂ ਹੁਣ ਮੈਂ ਇੱਥੇ ਰਹੀ ਆ ਤਾਂ ਮੇਰੀ ਜਿਹੜੀ ਭੇਲੀ ਸੀਗੀ ਉਹ ਮੇਰੇ ਪੇਕੇ ਗਈ ਸੀ ਹਨਾ, ਇਸ ਤਰ੍ਹਾਂ ਜਾਂਦੀ ਸੀ ਉਸ ਦਿਨ ਹੀ ਜਿਸ ਦਿਨ ਬਾਹਰ ਵਧਾਇਆ ਜਾਂਦਾ ਸੀ ਜੱਚਾ ਨੂੰ ਨਾ, ਜੱਚਾ ਬੱਚਾ ਨੂੰ, ਉਸੇ ਦਿਨ ਹੀ ਜੱਚਾ ਦੇ ਬੱਚੇ ਨੂੰ ਉਸ ਦਿਨ ਭੇਲੀ ਜਾਂਦੀ ਸੀ। ਉਸੇ ਦਿਨ ਜਿਹੜਾ ਇਹ ਪਿੰਡ ਦੇ ਵਿੱਚ ਆਪਾਂ ਆਪਣੇ ਜਿੱਥੇ ਤੱਕ ਆਪਣਾ ਸਹਿਚਾਰ ਹੁੰਦਾ ਵਰਤਦੇ ਆਪਾਂ ਨਾ, ਉੱਥੇ ਤੱਕ ਆਹ ਪ੍ਰਸ਼ਾਦ ਵੰਡਿਆ ਜਾਂਦਾ ਸੀਗਾ। ਤੇ ਉਸ ਤੋਂ ਫਿਰ ਪਤਾ ਨਹੀਂ ਸਵਾ ਪਤਾ ਨਹੀਂ ਉਹ ਨਹੀਂ ਮੈਨੂੰ ਪਤਾ ਕਿੰਨੇ ਟਾਈਮ ਬਾਅਦ ਵੰਡਿਆ ਜਾਂਦਾ ਸੀ, ਮੈਂ ਸ਼ਾਇਦ ਭੁੱਲ ਗਈ, ਪਤਾ ਨਹੀਂ ਸਵਾ ਮਹੀਨੇ ਬਾਅਦ ਉਹ ਪੰਜੀਰੀ ਵੰਡੀ ਜਾਂਦੀ ਸੀਗੀ। ਫਿਰ ਉਹ ਉਨੀ ਉਨੀ ਪੰਜੀਰੀ ਸ਼ਾਇਦ ਗੁੜ ਵੀ ਪਤਾ ਨਹੀਂ ਉਹਦੇ ਨਾਲ ਹੁੰਦਾ, ਮੈਂ ਭੁੱਲ ਗਈ ਆ, ਉਹ ਤੋਲ ਕੇ ਫਿਰ ਵੰਡਦੇ ਸੀਗੇ।
ਤੇ ਇਹ ਪਤਾ ਨਹੀਂ ਹੁਣ ਕਿੰਨਾ ਕਿੰਨਾ ਦੇ ਰਿਵਾਜ, ਦੱਸਿਓ ਜੀ ਵੀ ਤੁਹਾਡੇ ਵੀ ਰਿਵਾਜ ਹੈਗਾ ਇਹ। ਪਰ ਇੰਨਾ ਮੈਨੂੰ ਪੱਕਾ ਪਤਾ ਨਹੀਂ ਵੀ ਸਵਾ ਮਹੀਨੇ ਤੋਂ ਵੰਡਦੇ ਸੀ ਸ਼ਾਇਦ, ਪਤਾ ਨਹੀਂ ਕਿਵੇਂ ਕਿੰਨੇ ਦਿਨਾਂ ਤੋਂ ਵੰਡਦੇ ਸੀਗੇ, ਹਨਾ। ਤੇ ਬਾਕੀ ਦੱਸਿਓ ਕਿੰਨਾ ਕਿੰਨਾ ਦੇ ਆ। ਬਾਕੀ ਆ ਰਹੀ ਗੱਲ ਇਹਦੀ, ਇਹਦੇ ਨਾਲੋਂ ਹਨਾ ਪ੍ਰਸ਼ਾਦ ਬਣਾ ਲੈਣਾ, ਖਰਚਾ ਤਾਂ ਦੇਖੋ ਉਨਾ ਹੀ ਆਉਂਦਾ, ਇਹ ਕਿਹੜਾ ਸਸਤਾ ਪੈਂਦਾ, ਇਹ ਵੀ ਬਹੁਤ ਮਹਿੰਗਾ ਪੈਂਦਾ ਮਦਾਣਾ, ਹਨਾ, ਭੁਜੀਆ ਮਦਾਣਾ ਜਿਹੜਾ ਮਹਿੰਗਾ ਪੈਂਦਾ ਗਾ। ਵੀ ਉਹਦੇ ਨਾਲ ਪ੍ਰਸਾਦ ਵਧੀਆ ਗਰਮ ਗਰਮ ਅੱਗੇ ਪ੍ਰਸ਼ਾਦ ਆਉਂਦਾ ਸੀ, ਖਾਣ ਨੂੰ ਮਿਲਦਾ ਸੀ, ਨਾਲ ਦੀ ਨਾਲ ਖਾ ਜਾਂਦੇ ਸੀਗੇ। ਆ ਹੁਣ ਕਈ ਤਾਂ ਖਾ ਲੈਂਦੇ ਖੁਸ਼ ਹੋ ਕੇ, ਕਈ ਮੇਰੇ ਵਰਗੇ ਨੱਕ ਮਾਰ ਜਾਂਦੇ ਆ, ਕਿਉਂਕਿ ਦੇਖੋ ਪ੍ਰਸ਼ਾਦ ਪ੍ਰਸ਼ਾਦ ਹੀ ਹੈ ਜੀ, ਹਨਾ। ਇਹ ਚਲੋ ਇਹ ਕਿਹੜਾ ਸਸਤਾ ਪੈਂਦਾ, ਤਾਂ ਮੈਨੂੰ ਲੱਗਦਾ ਉਦੋਂ ਵੀ ਮਹਿੰਗਾ ਪੈਂਦਾ ਹੋਣਾ ਪ੍ਰਸ਼ਾਦ। ਤਾਂ ਤੁਸੀਂ ਐ ਲਾ ਲਓ ਵੀ ਸੱਤ ਕਿਲੋ ਘੀ ਮਸਾਂ ਲੱਗਦਾ ਹੋਣਾ, ਪੰਜ ਸੱਤ ਕਿਲੋ ਘੀ ਲੱਗਦਾ ਵਾ ਇੱਕ ਵਧੀਆ ਵਾਹਵਾ, ਸੱਤ ਅੱਠ ਕਿਲੋ ਘੀ ਦੇ ਕੜਾਹਾ ਬਣ ਜਾਂਦਾ ਵਧੀਆ ਪ੍ਰਸ਼ਾਦ ਦਾ ਨਾ ਖੁੱਲ੍ਹਾ, ਤੇ ਵੀ ਵਧੀਆ ਸੀਗਾ ਉਹ ਸਭ ਨਾਲੋਂ। ਹੁਣ ਆਪਣੇ ਆਪ ਆਪਾਂ ਚੇਂਜ ਕਰੀ ਜਾਂਦੇ ਹਾਂ ਵਿਹਾਰ, ਹਨਾ, ਉਹ ਪੁਰਾਣੇ ਨੇ ਜਿਹੜੇ ਨਵੇਂ ਨਵੇਂ ਚਲਾਈ ਜਾਂਦੇ ਆਪਣੇ ਆਪ ਤੋਂ। ਹੁਣ ਪ੍ਰਸ਼ਾਦ ਤੋਂ ਭੁਜੀਆ ਮਦਾਣਾ ਹੋਵੇ ਫਿਰ ਐਂ ਨੀ ਪਤਾ ਇੱਕ ਦਿਨ ਟੌਫੀਆਂ ਹੀ ਨਾ ਵੰਡ ਦਿਆ ਕਰਨ। ਚਲੋ ਜੀ, ਕੀ ਕਰ ਸਕਦੇ ਹਾਂ ਨਾ ਆਪਾਂ, ਹੁਣ ਬਦਲੀ ਜਾਂਦਾ, ਪਰ ਬਦਲਣਾ ਨਹੀਂ ਚਾਹੀਦਾ, ਉਹੀ ਰਹੇ ਪੁਰਾਣਾ ਜਿਹੜਾ ਰਿਵਾਜ ਸੀ ਨਾ, ਉਹੀ ਰਹਿਣਾ ਚਾਹੀਦਾ, ਬਦਲਣਾ ਨਹੀਂ ਚਾਹੀਦਾ। ਵਧੀਆ ਸੀ, ਬਿਮਾਰੀਆਂ ਨਹੀਂ ਸੀ, ਕੁਛ ਨਹੀਂ ਸੀ, ਵਧੀਆ ਨਹੀਂ ਸੀ, ਬਹੁਤ ਵਧੀਆ ਸੀਗਾ। ਤੇ ਜਿੰਨੇ ਕੁ ਹੁਣ ਸੁੱਖ ਹੋ ਗਏ ਆਪਾਂ ਨੂੰ ਘਰ ਦੇ ਵਿੱਚ, ਜਿੰਨੀਆਂ ਚੀਜ਼ਾਂ ਆ ਗਈਆਂ ਉਨੇ ਆਪਾਂ ਦੁਖੀ ਹੋ ਗਏ, ਖਰਚੇ ਵੱਧ ਗਏ ਉਨੇ, ਬਹੁਤ ਜ਼ਿਆਦਾ ਖਰਚੇ ਵੱਧ ਗਏ। ਐਂ ਨਾਲੋਂ ਹਿਸਾਬ ਪੰਜ ਸੱਤ ਸੌ ਰੁਪਏ ਡੇਲੀ ਦਾ ਖਰਚਾ ਹੋ ਗਿਆ ਜਿਹੜਾ ਉਹ, ਹਨਾ, ਅੱਗੇ ਨਹੀਂ ਸੀ ਹੁੰਦਾ ਇੰਨਾ। ਕਿਸੇ ਰਿਸ਼ਤੇਦਾਰ ਨੇ ਆਉਣਾ ਸੀ, ਉਹ ਵੀ ਹਨਾ ਅਚਾਨਕ ਹੀ ਆਉਂਦਾ ਸੀ। ਜਿਸ ਤਰ੍ਹਾਂ ਦਾ ਆਪਣੇ ਘਰ ਦੇ ਵਿੱਚ ਸਬਜ਼ੀ ਰੋਟੀ ਬਣੀ ਹੁੰਦੀ ਸੀਗੀ, ਹਨਾ, ਉਸ ਤਰ੍ਹਾਂ ਦਾ ਹੀ ਆਪਾਂ ਮਹਿਮਾਨਾਂ ਨੂੰ ਰੋਟੀ ਪਾਣੀ। ਚਲੋ ਇਹ ਵੀ ਜ਼ਿਆਦਾਤਰ ਆਪਾਂ ਕੀ ਕਰਦੇ ਸੀ, ਜਿਵੇਂ ਸੇਵੀਆਂ ਪਈਆਂ ਨੇ ਘਰ, ਦੁੱਧ 'ਚ ਸੇਵੀਆਂ ਪਾ ਦਿੰਦੇ, ਜਾਂ ਫਿਰ ਕੀ ਕਰਦੇ ਸੀਗੇ, ਨਹੀਂ ਹੁੰਦੇ ਸੀ ਤਾਂ ਫਿਰ ਦੇਸੀ ਘਿਓ ਦੇ ਵਿੱਚ ਪੂਰਾ ਜਿਹੜੀ ਚੀਨੀ ਹੁੰਦੀ ਹੈ ਹਨਾ, ਦੇਸੀ ਖੰਡ, ਉਹ ਪਾ ਦਿੰਦੇ ਸੀਗੇ, ਬਸ ਇੰਨਾ ਕੀ ਸੀ ਜੀ, ਵਧੀਆ ਇੰਜੋਏ ਕਰਦੇ ਸੀ। ਅੱਜ ਕੱਲ੍ਹ ਰਿਸ਼ਤੇਦਾਰ ਮਗਰੋਂ ਆਉਂਦੇ ਨੇ ਜੀ, ਕਿਚਨ ਦੇ ਵਿੱਚ ਨਾ ਸਾਰਾ ਦਿਨ ਲੱਗ ਜਾਂਦਾ, ਰਿਸ਼ਤੇਦਾਰ ਕੋਲ ਤਾਂ ਬੈਠਣ ਦਾ ਟਾਈਮ ਹੀ ਨਹੀਂ ਮਿਲਦਾ ਹੈਗਾ। ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਘਾਟ ਰਹਿ ਜਾਂਦੀ, ਰਿਸ਼ਤੇਦਾਰ ਫਿਰ ਵੀ ਖੁਸ਼ ਨਹੀਂ ਹੁੰਦੇ ਹੈਗੇ, ਫਿਰ ਵੀ ਕਹਿੰਦੇ ਨੇ ਆਹ ਨਹੀਂ ਜੀ, ਆਹ ਨਹੀਂ ਸੀ ਜੀ, ਕਦੇ ਖੁਸ਼ ਨਹੀਂ ਹੁੰਦਾ ਕੋਈ, ਹਨਾ। ਉਹੀ ਗੱਲ ਆ ਗਈ ਵੀ ਜਿਹੜੇ ਰਿਵਾਜ ਸੀ ਪੁਰਾਣੇ ਉਹ ਚਲੇ ਗਏ, ਜਿਹੜੇ ਵਾਧੂ ਦੇ ਖਰਚੇ ਨੇ ਇਹ ਖਰਚ ਕੇ ਵੀ ਬੰਦਾ ਮਤਲਬ ਕਿ ਜਿੰਨੀ ਸੁੱਖ ਸਹੂਲਤ ਹੋ ਗਈ ਉਹ ਵੀ ਦੁਖੀ ਹੋਈ ਆ, ਕੋਈ ਸੁੱਖ ਹੀ ਨਹੀਂ ਅੱਜ ਦੀ ਘੜੀ 'ਚ ਹੈਗਾ, ਹਨਾ। ਚਲੋ ਜਿੱਥੇ ਕਲੇਰ ਸਾਹਿਬ ਦਾ ਵੇਟ ਕਰਦੀ ਸੀ, ਕਲੇਰ ਸਾਹਿਬ ਗਏ ਨੇ ਆਪਣਾ ਐਕਸਰਾ ਕਰਵਾਉਣ, ਹਜੇ ਆਏ ਨਹੀਂ ਹੈਗੇ। ਉਹ ਉਹਨਾਂ ਦਰਦ ਹੋ ਰਿਹਾ ਸੀ, ਉਹ ਕਹਿੰਦੇ ਐਕਸਰਾ ਕਰਵਾ ਕੇ ਆਉਣਾ। ਮੈਂ ਕਿਹਾ ਚਲ ਕਰਵਾਇਆ, ਉਹ ਵੀ ਵਹਿਮ ਜਿਹਾ ਰਹਿੰਦਾ ਵੀ ਇਹਨਾਂ ਨੂੰ ਕਰਵਾ ਹੀ ਲੈਣ ਦਿਓ। ਫਿਰ ਮੈਂ ਰੋਕਿਆ ਵੀ ਨਹੀਂ ਉਹਨਾਂ ਨੂੰ, ਮੈਂ ਕਿਹਾ ਜਾਓ ਕਰਵਾਇਓ। ਬਸ ਉਹਨਾਂ ਦਾ ਵੇਟ ਕਰਦੀ ਸੀ, ਮੈਂ ਫੋਨ ਚੱਕ ਕੇ ਤੁਹਾਡੇ ਨਾਲ ਗੱਲਾਂ ਕਰਨ ਲੱਗ ਗਈ। ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਾਂ ਕਰ ਲਾਂ, ਪਰ ਇੱਕ ਮਦਾਣੇ ਨੇ ਇੰਨੀਆਂ ਗੱਲਾਂ ਕਰਵਾਤੀਆਂ, ਦੇਖ ਲਓ ਹਨਾ, ਕਿੱਥੇ ਗੱਲ ਸ਼ੁਰੂ ਹੁੰਦੀ ਹੈ, ਕਿੱਥੇ ਜਾ ਕੇ ਖਤਮ ਹੁੰਦੀ ਹੈ, ਕੁਝ ਪਤਾ ਨਹੀਂ ਲੱਗਦਾ, ਹਨਾ। ਚਲੋ ਜੀ, ਥੋੜ੍ਹੀ ਦੇਰ ਵੈਸੇ ਰੈਸਟ ਕਰਦੀ ਹਾਂ ਹੁਣ ਮੈਂ, ਕਲੇਰ ਸਾਹਿਬ ਆ ਗਏ ਫਿਰ ਮੇਰਾ ਦੁਪਹਿਰ ਦੀ ਰੋਟੀ ਦਾ ਹੋ ਜਾਊਗਾ। ਹੁਣ ਤੁਹਾਨੂੰ ਥੋੜ੍ਹੀ ਦੇਰ ਬਾਅਦ ਮਿਲਦੀ ਹਾਂ, ਠੀਕ ਆ ਜੀ।
ਦੁਪਹਿਰੇ
ਦੇ ਖਾਣੇ ਦੀ, ਯਾਨੀ ਕਿ ਦੁਪਹਿਰ ਦੇ ਖਾਣੇ ਦੀ ਹੋ ਗਈ ਤਿਆਰੀ। ਅੱਜ ਸਬਜ਼ੀ ਕੋਈ ਹੈ ਨਹੀਂ ਸੀ ਜੀ, ਆਪਾਂ ਜਿਹੜੀਆਂ ਰੋਟੀਆਂ ਬਣਾ ਕੇ ਰੱਖੀਆਂ ਹੋਈਆਂ ਸੀ, ਰੋਟੀਆਂ ਤੇ ਲਾ ਰਹੇ ਹਾਂ ਆਪਾਂ ਘੀ, ਤੇ ਨਾਲ ਹੀ ਇੱਧਰ ਦੇਖੋ ਰੱਖੀ ਹੋਈ ਹੈਗੀ ਮੈਂ ਚਾਹ ਬਣਨ ਲਈ, ਚਾਹ ਬਣ ਜੂਗੀ। ਤੇ ਬਸ ਆਪਾਂ ਕੀ ਕਰਨਾ, ਦੱਸਿਓ ਇਸ ਤਰ੍ਹਾਂ ਕੌਣ ਕੌਣ ਖਾਂਦੇ ਹੋ ਹਨਾ, ਖਾਧੀ ਹੈ ਕਿਹਨੇ ਕਿਹਨੇ ਰੋਟੀ। ਪਹਿਲਾਂ ਮੈਂ ਤਾਂ ਸਕੂਲੋਂ ਆ ਕੇ ਨਾ ਬਹੁਤ ਖਾਂਦੀ ਹੁੰਦੀ ਸੀ, ਐਵੇਂ ਹੀ ਖਾਂਦੀ ਹੁੰਦੀ ਸੀ, ਬਸ ਐਵੇਂ ਤਵੇ ਤੇ ਰੱਖਣਾ, ਘੀ ਲਾਉਣਾ, ਨਮਕ ਛਿੜਕਣਾ ਉੱਪਰ, ਬਹੁਤ ਵਧੀਆ ਲੱਗਦੇ ਹੁੰਦੇ ਸੀ। ਦੱਸਿਓ ਕੌਣ ਕੌਣ ਖਾਂਦੇ ਹੋ, ਹੁਣ ਵੀ ਖਾਂਦੇ ਹੋ ਜਾਂ ਪਹਿਲਾਂ ਕਿਹਨੇ ਕਿਹਨੇ ਖਾਧੀਆਂ ਨੇ ਇਸ ਤਰ੍ਹਾਂ ਰੋਟੀਆਂ ਗਰਮ ਕਰਕੇ ਹਨਾ, ਪਰੌਂਠੇ ਦੀ ਤਰ੍ਹਾਂ ਬਣ ਜਾਂਦੀਆਂ ਨੇ ਬਿਲਕੁਲ। ਤੇ ਲੋ ਜੀ, ਇੱਧਰ ਚਾਹ ਵੀ ਆਪਣੀ ਬਣ ਗਈ। ਆ ਦੇਖੋ, ਜਦੋਂ ਥੋੜ੍ਹੀ ਜਿਹੀ ਹੁੰਦੀ ਠੰਡੀ ਤਾਂ ਬਹੁਤ ਟੇਸਟੀ ਲੱਗਦੀ ਹੈ ਇਸ ਤਰ੍ਹਾਂ ਇਹ ਰੋਟੀ ਚਾਹ ਨਾਲ। ਠੀਕ ਹੈ ਜੀ, ਸਾਰੀਆਂ ਰੋਟੀਆਂ ਦਾ ਮੈਂ ਘੀ ਲਾ ਲੂੰਗੀ। ਮੈਂ, ਕਲੇਰ ਸਾਹਿਬ, ਪਿੰਦਰ ਤਿੰਨੋਂ ਹੀ ਖਾਵਾਂਗੇ। ਸਨੀ ਗਿਆ ਹੋਇਆ ਪਟਿਆਲੇ, ਜਦੋਂ ਆ ਕੇ ਉਹਦੇ ਲਈ ਫਿਰ ਕੁਛ ਹੋਰ ਬਣਾ ਦੂੰ, ਸਨੈਕਸ ਵਗੈਰਾ ਕੋਈ ਤਲ ਦੂੰਗੀ। ਖਾਣਾ ਤਾਂ ਉਹਦਾ ਜਿਹੜਾ ਦੁਪਹਿਰ ਦਾ ਬਾਹਰ ਹੀ ਹੋਊਗਾ ਅੱਜ। ਚਲੋ ਜੀ, ਤਲ ਲਈਏ ਆਪਾਂ ਫਟਾਫਟ। ਦੁੱਧ ਵੀ ਪਾਉਣਾ ਹੈ ਚਾਹ 'ਚ। ਚਾਹ ਉਬਲ ਗਈ। ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ, ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ। ਲਓ ਜੀ, ਪਲਟ ਦਿੰਦੇ ਹਾਂ ਤੇ ਮੈਂ ਲੈ ਕੇ ਆਉਣੀ ਹਾਂ ਦੁੱਧ ਚਾਹ ਦੇ ਵਿੱਚ ਪਾਉਣ ਲੱਗੀ।
ਇੱਧਰ ਚਾਹ ਵੀ ਬਣ।
ਤੇ ਆਪਾਂ ਰੋਟੀਆਂ ਸੀ ਜਿਹੜੀਆਂ ਘੀ ਲਾ ਕੇ ਇਸ ਤਰ੍ਹਾਂ ਗਰਮ ਕਰ ਲੈਤੀਆਂ, ਬਸ ਬਹਿ ਕੇ ਖਾਣੇ ਆ। ਕੈਮਰਾ ਸੈੱਟ ਵੀ ਕਰ ਲੈਂਦੀ ਮੈਂ, ਫਿਰ ਮੈਂ ਕਿਹਾ ਚੱਲ ਰੋਟੀਆਂ ਹੀ ਗਰਮ ਕਰਨੀਆਂ ਨੇ, ਚਾਹ ਹੀ ਬਣਾਉਣੀ ਆ, ਮੈਂ ਕਿਹਾ ਚੱਲ ਕੀ ਚੱਕੂਗੀ। ਲਓ ਜੀ, ਸ਼ਾਮ ਦੇ ਵੱਜ ਗਏ ਸੱਤ ਤੇ ਆਹ ਪੌਣੇ ਨਾ ਮੈਂ ਡੱਬੇ ਚੋਂ ਕੱਢ ਕੇ, ਮੇਰੀ ਆਦਤ ਆ ਮੈਂ ਉੱਥੇ ਟਾਹਾਂ ਉੱਪਰ ਗੇਟ ਤੇ ਟੰਗ ਦਿੰਦੀ ਹੁੰਦੀ ਹੈਗੀ, ਵੀ ਥੋੜ੍ਹੀ ਜਿਹੀ ਹਵਾ ਲੱਗ ਜਾਂਦੀ ਆ ਹਨਾ। ਤੇ ਚਲੋ ਜੀ, ਦਾਲ ਬਣਾਈ ਹੈ ਮੂੰਗੀ, ਚੈੱਕ ਕਰਦੇ ਆ, ਉਸ ਤੋਂ ਬਾਅਦ ਇਹਨੂੰ ਲਾਉਣੀ ਆ ਤੜਕਾ। ਸੱਤ ਵੱਜ ਗਏ ਨੇ, ਦਿਨ ਹੈਗਾ ਅੱਜ ਸ਼ਨੀਵਾਰ, ਤਰੀਕ ਹੈਗੀ ਦਸ ਅਗਸਤ, ਟਾਈਮ ਹੈਗਾ ਸੱਤ ਵਜੇ ਦਾ ਸ਼ਾਮ ਦਾ, ਸਹੀ ਟਾਈਮ। ਚਲੋ ਜੀ, ਦਾਲ ਨੂੰ ਚੈੱਕ ਕਰ ਲਈਏ ਪਹਿਲਾਂ। ਲਓ ਜੀ, ਦਾਲ ਬਣ ਗਈ, ਆਪਾਂ ਦਿਖਾ ਦਈਏ ਤੁਹਾਨੂੰ, ਬਾਅਦ ਚ ਲਾਉਣੇ ਤੜਕਾ। ਉਸ ਤੋਂ ਪਹਿਲਾਂ ਮੈਂ ਜੋਤ ਬੱਤੀ ਕਰੂੰਗੀ, ਏਸੀ ਵਾਲਾ ਪਾਣੀ ਆ ਉਹ ਡੋਲਦੀ ਹਾਂ। ਦੇਖੋ ਦਾਲ ਬਿਲਕੁਲ ਬਣ ਗਈ, ਮੂੰਗੀ ਬਣਾਈ ਹੈ ਸਾਬਤ।
ਲਓ ਜੀ, ਤੁਹਾਨੂੰ ਦਿਖਾਈਏ ਆਪਾਂ ਅੱਜ ਫੁਹਾਰੇ ਵਾਸਤੇ ਨਾ, ਫਾਊਂਟੇਨ ਵਾਸਤੇ ਇੱਥੇ ਸੈੱਟ ਕਰਿਆ ਸੀ ਆਹ। ਆਹ ਦੇਖੋ, ਇਹਦੇ ਵਿੱਚ ਮੈਂ ਪਾਣੀ ਭਰਿਆ ਸੀ, ਸਾਫ਼ ਕਰਕੇ ਅੱਜ ਬਣਾਵਾਂਗੇ ਇਹਦਾ ਫਾਊਂਟੇਨ। ਤੇ ਇੱਕ ਭੈਣ ਦਾ ਕਮੈਂਟ ਵੀ ਆਇਆ ਸੀ, ਉਹ ਕਹਿੰਦੇ ਦੱਸਿਓ ਗਾਰਡਨ 'ਚ ਜਿੰਨੇ ਵੀ ਪਲਾਂਟ ਨੇ ਇਹਨਾਂ ਦੇ ਨਾਮ ਦੱਸਿਓ, ਜ਼ਰੂਰ ਬਣਾਵਾਂਗੇ, ਪਰ ਥੋੜ੍ਹੇ ਜਿਹੇ ਫ੍ਰੀ ਹੋ ਲਈਏ ਫਿਰ ਬਣਾਵਾਂਗੇ, ਥੋੜ੍ਹੀ ਗਰਮੀ ਘੱਟ ਜੇ ਜ਼ਰੂਰ ਬਣਾਵਾਂਗੇ ਵੀਡੀਓ। ਥੋੜ੍ਹੀ ਸੈਟਿੰਗ ਜੀ ਕਰ ਲਈ ਕਿਉਂਕਿ ਫੇਰ ਹੀ ਵਧੀਆ ਲੱਗੂਗਾ ਹਨਾ। ਸੈਟਿੰਗ ਜ਼ਿਆਦਾ ਕੁਛ ਨਹੀਂ ਵੀ ਪਲਾਂਟ ਪਲੂੰਟ ਤਾਂ ਆਪਣੇ ਕੋਲ ਜਿਹੜੇ ਹੈਗੇ ਨੇ ਦੇਖੋ ਉਹੀ ਨੇਗੇ, ਬਸ ਮੈਂ ਫਾਊਂਟੇਨ ਵਗੈਰਾ ਸੈੱਟ ਕਰ ਲਾਂ ਫਿਰ ਦਿਖਾਉਂਗੀ ਜ਼ਰੂਰ ਵੀਡੀਓ ਬਣਾਉਂਗੀ।
ਮੌਸਮ ਦਿਖਾਈਏ ਸ਼ਾਮ ਦਾ, ਬਹੁਤ ਘੈਂਟ ਮੌਸਮ ਆ ਤੇ ਦੇਖੋ ਚੰਦ, ਚੰਦ ਨਿਕਲਿਆ ਆ। ਕਹਿੰਦੇ ਹੁੰਦੇ ਨੇ ਹਨਾ ਸਾਉਣ ਦੇ ਵਿੱਚ ਜਦੋਂ ਤੀਜ ਤੋਂ ਬਾਅਦ ਕਹਿੰਦੇ ਹੁੰਦੇ ਨੇ ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਨੀ ਭੇਜੀ ਮਾਏ ਛੋਟੇ ਵੀਰ ਨੂੰ, ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਨੀ ਭੇਜੀ ਮਾਏ ਛੋਟੇ ਵੀਰ ਨੂੰ।
ਲਓ ਜੀ, ਪਿਆਜ਼ ਕੱਟ ਲਈਏ ਆਪਾਂ ਹੁਣ। ਕੋਈ ਨਾ ਮੈਂ ਡਿੱਗੇ ਗਈ ਸੀ ਚੁੱਲ੍ਹੇ 'ਚ ਅੜਕ ਕੇ। ਇੱਧਰ ਲਸਣ ਵੀ ਆਪਾਂ ਕੱਟ ਲਿਆ, ਮੈਂ ਤਾਂ ਪਿਆਜ਼ ਕੱਟ ਲਈ, ਪਿਆਜ਼ ਕੱਟ ਕੇ ਫਿਰ ਦੇ ਦਾਲ ਤਾਂ ਕਾਫੀ ਟਾਈਮ ਦੀ ਬਣੀ ਹੋਈ ਹੈ, ਕਾਫੀ ਟਾਈਮ ਪਹਿਲਾਂ ਧਰਤੀ ਸੀਗੀ, ਪਰ ਵੀਡੀਓ ਦਾ ਕੰਮ ਕਰਕੇ ਖਤਮ ਫੇਰ ਲੱਗੀ ਆ ਮੈਂ ਆਪਣਾ ਆਹ ਕਰਨ। ਦੇਖਦੇ ਹਾਂ ਜੀ ਤੀਆਂ ਦਾ ਵੀ ਕਿਵੇਂ ਹੋਊਗਾ, ਤੁਹਾਡੇ ਨਾਲ ਕਰਾਂਗੇ ਸ਼ੇਅਰ। ਵੈਸੇ ਅੱਜ ਮੈਨੂੰ ਫੋਨ ਆਇਆ ਵੀ ਹੈ, ਮੈਂ ਵੀ ਕਰਿਆ ਤੇ ਆਏ ਵੀ ਫੋਨ ਹਨਾ। ਦੇਖਦੇ ਹਾਂ, ਤਿਆਰੀ ਕਰਦੇ ਆਂਗੇ, ਲਾਵਾਂਗੇ ਤੀਆਂ। ਜੇ ਵੀ ਜ਼ਿਆਦਾ ਦਿਨ ਨਾ ਲਾਈਆਂ ਤਾਂ ਆਪਾਂ ਥੋੜੇ ਦਿਨ ਲਾ ਲਾਂਗੇ, ਇੱਕ ਦਿਨ ਲਾ ਲਾਂਗੇ, ਲਾਵਾਂਗੇ ਜ਼ਰੂਰ। ਦੇਖਦੇ ਹਾਂ ਕਦੋਂ ਲਾਉਣੇ ਆ, ਕਰਦੇ ਹਾਂ ਖਾਣ ਖਾਣ ਉੱਧਰ ਉੱਧਰ ਹੀ ਤਿਆਰੀ ਕਰਦੇ ਆਂਗੇ। ਕੁਛ ਤਾਂ ਮੌਤਾਂ ਬਹੁਤ ਹੋ ਜਾਂਦੀਆਂ ਨੇ, ਰਿਸ਼ਤੇ ਪਿੰਡ 'ਚ ਨਹੀਂ ਤਾਂ ਰਿਸ਼ਤੇਦਾਰੀਆਂ 'ਚ ਹੋ ਜਾਂਦੀਆਂ ਨੇ ਹਨਾ। ਬਸ ਟਾਈਮ ਹੀ ਨਹੀਂ ਜੀ ਕਿਸੇ ਕੋਲ, ਪਤਾ ਨਹੀਂ ਇੰਨੀ ਬਿਜੀ ਲਾਈਫ ਕਿਉਂ ਹੋ ਗਈ ਲੋਕਾਂ ਦੀ ਹਨਾ। ਚਲੋ ਲਾਉਣੇ ਆ ਤੜਕਾ, ਕੱਟ ਲਈਏ ਪਿਆਜ਼, ਫਿਰ ਮਿਲਦੇ ਆ ਤੁਹਾਨੂੰ। ਮੈਂ ਜੋਤ ਬੱਤੀ ਵੀ ਕਰਨੀ, ਮੈਂ ਕਿਹਾ ਫਿਰ ਹਨੇਰਾ ਹੋ ਜਾਂਦਾ, ਪਹਿਲਾਂ ਮੈਂ ਆਹ ਕੱਟ ਕੇ ਤੜਕਾ ਲਾ ਦਾਂ। ਅੱਜ ਮੈਂ ਲੇਟ ਆ ਸਾਰੇ ਕੰਮਾਂ ਨੂੰ, ਕਈ ਵਾਰ ਲੇਟ ਹੋ ਜਾਂਦੀ ਹਾਂ ਜੀ। ਮੈਂ ਬਹਿ ਜਾਂਦੀ ਜੀ ਜਾ ਕੇ ਨਿਸ਼ਾਨ ਕੇ, ਮੈਨੂੰ ਆਇਆ ਹੁੰਦਾ ਵੀ ਚੱਲ ਦੋ ਮਿੰਟ ਪੈ ਜਾ, ਹੋਰ ਜਿਵੇਂ ਮੈਂ ਕਿਤੇ ਜਾਂਦੀ ਨਹੀਂ। ਚਲੋ ਚਲੋ ਲਓ ਜੀ, ਲਸਣ ਪਿਆਜ਼ ਆਪਾਂ ਕੱਟ ਲਿਆ। ਹੁਣ ਮੈਂ ਲਾ ਕੇ ਇਹਨੇ ਜੋਤ, ਉਸ ਤੋਂ ਬਾਅਦ ਲਾਉਂਗੀ ਤੜਕਾ। ਤੇ ਮੰਦਰ 'ਚ ਵੀ ਰੇੜੂਆ ਜਿਹੜਾ ਲੱਗ ਗਿਆ। ਲਓ ਜੀ, ਮੀਆਂ ਵੀ ਬੋਲ ਗਿਆ, ਮੰਦਰ 'ਚ ਵੀ ਰੇੜੂਆ ਲੱਗ ਗਿਆ। ਹੁਣ ਆਪਾਂ ਲਾਉਣੇ ਤੜਕਾ।
ਬੰਦ ਨਾ ਕਰੀਂ, ਤੇਰਾ ਕਰਕੇ ਦੀਦਾਰ ਅੱਜ ਜਾਣਾ, ਬੂਹੇ ਦਾਤੀ ਬੰਦ ਨਾ ਕਰੀਂ, ਤੇਰਾ ਕਰਕੇ ਦੀਦਾਰ ਅੱਜ ਜਾਣਾ, ਬੂਹੇ ਦਾਤੀ ਬੰਦ ਨਾ ਕਰੀਂ।
ਪਿਆਜ਼ ਲਸਣ ਪਾਇਆ ਸਭ ਤੋਂ ਪਹਿਲਾਂ। ਗਰਮੀ ਬਹੁਤ ਜ਼ਿਆਦਾ ਆ, ਸਾਉਣ ਸਾਰਾ ਜਾਣ ਵਾਲਾ ਹੋ ਗਿਆ, ਭਾਦੋਂ ਚੜ੍ਹ ਜੂਗਾ ਸਾਰਾ, ਦੋ ਚਾਰ ਦਿਨ ਹੀ ਨੇਗੇ, ਗਰਮੀ ਉਨੀ ਹੋਈ ਆ, ਬਾਹਲੀ ਅੱਗ ਲਾਈ ਪਈ ਆ। ਗਰਮੀ ਘਟਣ ਦਾ ਨਾਮ ਨਹੀਂ ਲੈ ਰਹੀ, ਬਹੁਤ ਜ਼ਿਆਦਾ ਗਰਮੀ ਆ। ਲਓ ਜੀ, ਮੁੱਕੀ ਆਪਾਂ ਬਾਅਦ ਚ ਦੇ ਲਾਂਗੇ। ਹਾਂਜੀ, ਲਓ ਜੀ, ਬਣਾ ਲਈਏ ਹੁਣ ਆਪਾਂ ਰੋਟੀਆਂ। ਤਵਾ ਧਰਤਾ ਇੱਕ ਸਾਈਡ ਦਾਲ, ਮੈਂ ਕਿਹਾ ਹੋਰ ਥੋੜਾ ਜਿਹਾ ਰਿੱਝ ਲੂਗੀ, ਪਾਣੀ ਪਾਇਆ ਸੀ ਥੋੜਾ ਜਿਹਾ, ਕੈੜੀ ਸੀਗੀ, ਥੋੜਾ ਜਿਹਾ ਪਾਣੀ ਪਾ ਲਿਆ ਸੀ, ਰੋਟੀਆਂ ਬਚ ਗਈਆਂ ਸੀ ਕੱਲ੍ਹ ਨੂੰ। ਹੁਣ ਪਹਿਲਾਂ ਮੈਂ ਮੋਟਰ ਬੰਦ ਕਰਕੇ ਆਵਾਂ, ਟੈਂਕੀ ਖਾਲੀ ਹੋਈ ਪਈ ਤੀ।
ਰੋਟੀ ਬਣਾ ਲਈ ਤੇ ਗਰਮੀ ਨਾ ਅੱਤ ਦੀ ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈਗੀ। ਸਨੀ ਨੇ ਖਾਣਾ ਖਾ ਲਿਆ ਆਪਣਾ, ਰੋਟੀ ਖਾ ਲਈ ਤੇ ਬਸ ਕਲੇਰ ਸਾਹਿਬ ਪਤਾ ਨਹੀਂ ਕਿੱਥੇ ਗਏ, ਫਿਰ ਉਹ ਖੜ ਗਏ, ਪਤਾ ਨਹੀਂ ਕੀ ਕੰਮ ਹੋ ਗਿਆ, ਆਏ ਨਹੀਂ ਹਜੇ। ਤੇ ਇੱਧਰ ਮੈਂ ਆਪਣਾ ਲੈ ਆਈ, ਦੇਖੋ ਮੂੰਗੀ ਦੀ ਦਾਲ, ਪਿਆਜ਼ ਇਸ ਤਰ੍ਹਾਂ ਕੱਟੇ ਹੋਏ ਵਧੀਆ ਲੱਗਦੇ ਨੇ। ਜਿਹੜੇ ਗੋਲ ਜਿਹੇ ਕੱਟ ਲੈਂਦੇ ਆ ਪਿਆਜ਼, ਉਹ ਇੱਕ ਜਲਦੀ ਹੋ ਜਾਂਦੇ। ਮੈਨੂੰ ਤੇ ਇਹੀ ਪਿਆਜ਼ ਐਵੇਂ ਕੱਟੇ ਹੋਏ ਵਧੀਆ ਲੱਗਦੇ ਨੇ। ਇੱਕ ਪਿਆਜ਼ ਦੀਆਂ ਪੰਜ ਛੇ ਫਾੜੀਆਂ ਕਰ ਲਓ, ਵਧੀਆ ਲੱਗਦੇ ਨੇ। ਚਲੋ ਜੀ, ਬਹਿ ਕੇ ਹੁਣ ਖਾਣਾ ਖਾ ਰੋਟੀ ਮੈਂ ਫਿਰ ਖਾਣਾ ਕਹਿੰਦੀ ਅੱਤ ਪਈ ਆ। ਹੌਲੀ ਹੌਲੀ ਆਪਣੀ ਬੋਲੀ ਤੇ ਆਵਾਂਗੇ ਜਿਹੜੀ ਹੈਗੀ ਪਿਓਰ ਪੰਜਾਬੀ। ਤੇ ਚਲੋ ਜੀ, ਖਾਣਾ ਖਾ ਕੇ ਮਿਲਦੇ ਹਾਂ। ਹੁਣ ਦੇਖਦੇ ਹਾਂ ਬਲੌਗ ਕੰਟੀਨਿਊ ਹੁੰਦਾ ਜਾਂ ਸਵੇਰੇ ਹੁੰਦਾਗਾ, ਉਹ ਆਪਾਂ ਦੇਖਾਂਗੇ।